ਜੇਕਰ ਆਪਾਂ ਪ੍ਰਾਰਥਨਾ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਕਰਦੇ ਆਂ ਮੰਗਦੇ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਆਂ ਤੇ ਆਓ ਆਪਾਂ ਦੇਖਦੇ ਆਂ ਪਹਿਲਾ ਸੈਮੂਅਲ ਉਹਦਾ 5 ਨੰਬਰ ਉਹਦਾ 1 ਨੰਬਰ ਅਧਿਆਇ ਤੇ ਉਹਦੀ 5 ਤੇ 6 ਨੰਬਰ ਪੰਕਤੀ ਚ ਦੇਖਦੇ ਆਂ ਇੱਥੇ ਲਿਖਿਆ ਪਰ ਹੰਨਾ ਨੂੰ ਦੂਰੀ ਵੰਡ ਦਿੰਦਾ ਸੀ ਇਸ ਲਈ ਜੋ ਹੰਨਾ ਨਾਲ ਉਸਦਾ ਪਿਆਰ ਸੀ ਪਰ ਯਹੋਵਾ ਨੇ ਉਹਦੀ ਕੋਖ ਬੰਦ ਕਰ ਛੱਡੀ ਸੀ ਹੰਨਾ ਇੱਕ ਔਰਤ ਆ ਜਿਹਦਾ ਆਦਮੀ ਉਹਦੇ ਨਾਲ ਬਹੁਤ ਪ੍ਰੇਮ ਕਰਦਾ ਆ ਆਪਣੀ ਦੂਜੀ ਧੀਮੀ ਦੇ ਨਾਲੋਂ ਜ਼ਿਆਦਾ ਉਹਨੂੰ ਬles ਕਰਦਾ ਆ ਕੋਈ ਵੀ ਚੀਜ਼ ਆ ਹੰਨਾ ਨੂੰ ਡਬਲ ਦਿੰਦਾ ਆ ਪਰ ਜਿਹੜੀ ਹੰਨਾ ਆ ਉਹਦੇ ਬਾਰੇ ਚ ਕੀ ਲਿਖਿਆ ਯਹੋਵਾ ਨੇ ਪਰਮੇਸ਼ਵਰ ਨੇ ਹੰਨਾ ਦੀ ਕੋਖ ਨੂੰ ਬੰਦ ਕਰ ਛੱਡਿਆ ਸੀਗਾ ਕੋਖ ਪਰਮੇਸ਼ਵਰ ਵੱਲੋਂ ਬੰਦ ਕੀਤੀ ਹੋਈ ਸੀ ਤੇ ਉਹਦੀ ਸੌਂਕਣ ਉਹਨੂੰ ਅਕਾਉਣ ਲਈ ਬਹੁਤ ਛੇੜਦੀ ਸੀ ਇਸ ਲਈ ਜੋ ਯਹੋਵਾ ਨੇ ਉਹਦੀ ਦੁੱਖ ਨੂੰ ਬੰਦ ਕਰ ਛੱਡੀ ਸੀ ਹੁਣ ਉਹਦੀ ਜਿਹੜੀ ਸੌਂਕਣ ਆ ਉਹਦੇ ਹਸਬੰਦ ਦੀ ਜਿਹੜੀ ਸੈਕੰਡ ਵਾਈਫ ਆ ਜਿਹੜੀ ਦੂਜੀ ਔਰਤ ਆ ਉਹ ਹੰਨਾ ਨੂੰ ਛੇੜਦੀ ਰਹਿੰਦੀ ਆ ਉਹਨੂੰ ਪਰੇਸ਼ਾਨ ਕਰਦੀ ਆ ਇਰੀਟੇਟ ਕਰਦੀ ਆ ਉਹਨੂੰ ਕਾਦੇ ਆਸਤੇ ਵੀ ਤੇਰੇ ਕੋਲ ਕੋਈ ਨਿਆਣਾ ਨਹੀਂ ਆ ਪਰਮੇਸ਼ਵਰ ਨੇ ਤੇਰੀ ਕੁੱਖ ਜਿਹੜੀ ਆ ਉਹ ਬੰਦ ਕੀਤੀ ਆ ਉਹ ਕਿਉਂ ਕਹਿੰਦੀ ਤੇਰੀ ਕੁੱਖ ਪਰਮੇਸ਼ਵਰ ਨੇ ਬੰਦ ਕੀਤੀ ਆ ਕਿਉਂਕਿ ਹੰਨਾ ਦਾ ਹਸਬੰਡ ਹਰ ਸਾਲ ਪਰਮੇਸ਼ਵਰ ਦੇ ਹਜ਼ੂਰ ਜਾਂਦਾ ਸੀਗਾ ਭੇਟਾ ਲੈ ਕੇ ਨਜ਼ਰਾਨੇ ਲੈ ਕੇ ਪਰ ਹੰਨਾ ਦੀ ਕੁੱਖ ਨਹੀਂ ਖੁੱਲੀ ਸੀ ਇਸ ਲਈ ਦੂਜੀ ਔਰਤ ਕਹਿੰਦੀ ਸੀ ਕਿ ਦੇਖ ਉਹ ਪੇਟਾ ਚੜਾਉਂਦਾ ਸਭ ਕੁਝ ਕਰਦਾ ਫਿਰ ਵੀ ਤੇਰੀ ਕੋਖ ਨਹੀਂ ਖੁੱਲਦੀ ਕਿਉਂਕਿ ਤੇਰੀ ਕੋਖ ਪਰਮੇਸ਼ਵਰ ਨੇ ਬੰਦ ਕੀਤੀ ਹੈ ਹੁਣ ਜਿਹੜੀ ਚੀਜ਼ ਨੂੰ ਪਰਮੇਸ਼ਵਰ ਨੇ ਬੰਦ ਕੀਤਾ ਤੁਹਾਨੂੰ ਪਤਾ ਉਹਨੂੰ ਕੋਈ ਮਨੁੱਖ ਖੋਲ ਨਹੀਂ ਸਕਦਾ ਬੁੱਕ ਆਫ ਰੈਵਿਊਸ਼ਨ ਦੇ ਵਿੱਚ ਇਦਾਂ ਲਿਖਿਆ ਆ ਓਕੇ ਸੋ ਇਹਦੇ ਚ ਅਪਾ ਅੱਗੇ ਦੇਖਦੇ ਆ ਕਿ ਜਦੋਂ ਹੰਨਾ ਨੇ ਹੰਨਾ ਪਰਮੇਸ਼ਵਰ ਦੇ ਅੱਗੇ ਗਈ ਤੇ 10 ਤੇ 11 ਨੰਬਰ ਆਇਤ ਦੇ ਵਿੱਚ ਆ ਉਹ ਦੇਖੀਏ ਅਤੇ ਉਹਦਾ ਮਨ ਬਹੁਤ ਉਦਾਸ ਹੋਇਆ ਇੱਕ ਦਿਨ ਉਹਨਾਂ ਦਾ ਹਸਬੰਡ ਉਸ ਜਗ੍ਹਾ ਤੇ ਜਿੱਥੇ ਪਰਮੇਸ਼ਵਰ ਦੇ ਘਰ ਦੇ ਵਿੱਚ ਉਹ ਭੇਟਾ ਲੈ ਕੇ ਨਜ਼ਰਾਨੇ ਲੈ ਕੇ ਜਾਂਦੇ ਸੀ ਉੱਥੇ ਗਿਆ ਆ ਉਹਦਾ ਪਰਿਵਾਰ ਵੀ ਨਾਲ ਹੀ ਆ ਤਾਂ ਹੰਨਾ ਬਹੁਤ ਉਦਾਸ ਆ ਉਹਦਾ ਮਨ ਬਹੁਤ ਉਦਾਸ ਹੋਇਆ ਸੋ ਉਹਨੇ ਯਹੋਵਾ ਦੇ ਅੱਗੇ ਬੇਨਤੀ ਕੀਤੀ ਕਿੰਨੇ ਹੰਨਾ ਨੇ ਜਿਹਦੇ ਕੋਲ ਬੱਚਾ ਨਹੀਂ ਆ ਯਹੋਵਾ ਦੇ ਅੱਗੇ ਉਹਨੇ ਬੇਨਤੀ ਕੀਤੀ ਅਤੇ ਭੁੱਬਾਂ ਮਾਰ-ਮਾਰ ਰੋਈ ਉਹਨੇ ਸਾਰਾ ਦਿਲ ਪਰਮੇਸ਼ਵਰ ਦੇ ਅੱਗੇ ਖੋਲ ਦਿੱਤਾ ਪੂਰੀ ਰੂਹ ਦੇ ਨਾਲ ਉਹਨੇ ਆਪਣਾ ਜਿਹੜਾ ਦੁੱਖ ਸੀ ਪਰਮੇਸ਼ਵਰ ਦੇ ਅੱਗੇ ਰੱਖਿਆ ਅਰ ਉਹਨੇ ਸੁਖਣਾ ਸੁਖੀ ਅਤੇ ਆਖਿਆ हे ਸੈਨਾ ਦੇ ਯਹਵਾ ਜੇ ਤੂੰ ਆਪਣੀ ਟੱਲਣ ਦੇ ਦੁੱਖ ਵੱਲ ਧਿਆਨ ਕਰੇ ਅਤੇ ਮੈਨੂੰ ਚੇਤੇ ਕਰੇ ਅਤੇ ਆਪਣੀ ਟੱਲਣ ਨੂੰ ਨਾ ਭੁਲਾਵੇਂ ਅਤੇ ਆਪਣੀ ਟੱਲਣ ਨੂੰ ਪੁੱਤਰ ਦੇਵੇਂ ਤਾਂ ਮੈਂ ਉਹ ਯਹਵਾ ਨੂੰ ਜਿੰਨਾ ਚਿਰ ਉਹ ਜਿਉਂਦਾ ਰਹੇ ਦੇ ਦੇਾਂਗੀ ਅਤੇ ਉਹਦੇ ਸਿਰ ਉੱਤੇ ਉਸ ਤਰ੍ਹਾਂ ਕਦੀ ਨਾ ਫਿਰੇਗਾ ਹੁਣ ਹੰਨਾ ਨੇ ਰੋ ਰੋ ਕੇ ਮਹੇਸ਼ਵਰ ਦੇ ਅੱਗੇ ਬੇਨਤੀ ਕੀਤੀ ਆ ਤੇ ਸੁਖਣਾ ਸੁਖ ਲਈ ਆ ਉਹਨੇ ਕੀ ਸੁਖਣਾ ਸੁਖੀ ਆ ਜੇ ਤੂੰ ਮੈਨੂੰ ਪੁੱਤਰ ਦੇਵੇਂ ਤਾਂ ਜਦ ਤੱਕ ਵੀ ਉਹ ਮੁੱਤ ਜਿਉਂਦਾ ਰਹੂਗਾ ਮੈਂ ਉਹ ਤੈਨੂੰ ਦੇ ਦੂੰਗੀ ਤੇ ਉਹਦੇ ਸਿਰ ਉੱਤੇ ਉਸ ਤਰ੍ਹਾਂ ਕਦੀ ਨਹੀਂ ਫਿਰੂਗਾ ਹੰਨਾ ਨੇ ਇਹ ਨਹੀਂ ਕਿਹਾ ਕਿ ਜੇ ਤੂੰ ਮੈਨੂੰ ਪੁੱਤਰ ਦੇ ਦੇਵੇਂ ਮੇਰੀ ਸੌਂਕਣ ਦਾ ਮੂੰਹ ਹਿੰਦੀ ਹੋ ਜੂਗੀ ਉਹਨੇ ਕੀ ਕਿਆ ਜੇ ਤੂੰ ਮੈਨੂੰ ਪੁੱਤਰ ਦੇਵੇਂ ਕਿਉਂਕਿ ਉਹਨੂੰ ਪਤਾ ਯਾਰ ਜਦੋਂ ਪਰਮੇਸ਼ਵਰ ਨੇ ਬਰਕਤ ਦੇ ਦਿੱਤੀ ਮੂੰਹ ਆਪੇ ਹੀ ਬੰਦ ਹੋ ਜਾਣੇ ਆ ਜੇ ਮੈਨੂੰ ਪ੍ਰਭੂ ਭਾਗਾ ਵਾਲੀ ਕਰ ਦੇਵੇ ਤਾਂ ਜਿਹੜੀ ਬਰਕਤ ਮੈਨੂੰ ਪ੍ਰਭੂ ਦੇਵੇ ਉਹ ਪ੍ਰਭੂ ਦੀ ਮਹਿਮਾ ਦੇ ਲਈ ਸਦਾ ਇਸਤੇਮਾਲ ਕੀਤੀ ਜਾਊ ਉਹਨੇ ਇਹ ਨਹੀਂ ਕਿਹਾ ਉਹ ਘਰ ਚ ਸੇਵਾ ਕਰੂ 7 ਸਾਲ ਕਰੂ ਹਰ ਐਤਵਾਰ ਕਰੂ ਨਹੀਂ ਉਹਨੇ ਕੀ ਕਿਆ ਜਦ ਤੱਕ ਉਹ ਜਿਉਂਦਾ ਰਹੇ ਉਹ ਤੇਰੇ ਲਈ ਆ ਉਹ ਪਰਮੇਸ਼ਵਰ ਦੇ ਵਿੱਚ ਰਹੂਗਾ ਰਹੇ ਉਹ ਤੇਰੇ ਲਈ ਆ ਉਹ ਪਰਮੇਸ਼ਵਰ ਦੇ ਵਿੱਚ ਰਹੂਗਾ ਜਦੋਂ ਅਸੀਂ ਕੁਝ ਵੀ ਪਰਮੇਸ਼ਵਰ ਤੋਂ ਲੈਨੇ ਆ ਅਸੀਂ ਇਹ ਮੰਨ ਨਹੀਂ ਬਣਾਉਂਦੇ ਪਰਮੇਸ਼ਵਰ ਦੇ ਅੱਗੇ ਅਸੀਂ ਪਹਿਲਾਂ ਆਪਣਾ ਫਾਇਦਾ ਸੋਚਦੇ ਆ ਫੇਰ ਸੋਚਦੇ ਆ ਵੀ ਪਰਮੇਸ਼ਵਰ ਅਗੇ ਅਰਦਾਸ ਕੀਤੀ ਸੀਗੀ ਤੇ ਹੁਣ ਆਪਾਂ ਪਰਮੇਸ਼ਵਰ ਦੇ ਸ਼ੁਕਰਗੁਜ਼ਾਰੀ ਕਿਸੇ ਹੋਰ ਤਰੀਕੇ ਨਾਲ ਕਰ ਦਈਏ ਪਰ ਜੇ ਤੁਹਾਨੂੰ ਕੋਈ ਚਾਹੀਦਾ ਆ ਤੁਸੀਂ ਉਹ ਪਰਮੇਸ਼ਵਰ ਤੋਂ ਮੰਗੋ ਸ਼ੋਦੇ ਲਈ ਹਾਜ਼ਰ ਹੋਵੇ ਮੰਨ ਲਓ ਤੁਸੀਂ ਬਿਮਾਰੀ ਦੇ ਮੰਜੇ ਤੇ ਆ ਤੁਸੀਂ ਇਹ ਮੰਗ ਲਿਆ ਕਿ ਪ੍ਰਭੂ ਮੈਨੂੰ ਜੀਵਨ ਦਿਓ ਔਰ ਜਦ ਕਦੇ ਵੀ ਪ੍ਰਭੂ ਮੇਰੀ ਤੁਹਾਨੂੰ ਜ਼ਰੂਰਤ ਹੋਵੇ ਮੈਂ ਤੁਹਾਡੇ ਕੰਮਾਂ ਲਈ ਤਿਆਰ ਆ ਉਸ ਦਿਨ ਮੈਂ ਵਿਆਹ ਦੀ ਪਰਵਾਹ ਨਹੀਂ ਕਰੂੰਗਾ ਕਿ ਮੇਰੀ ਮਾਸੀ ਦੇ ਮੁੰਡੇ ਦਾ ਵਿਆਹ ਹੈ ਜਾਂ ਮੇਰੀ ਭੂਆ ਦਾ ਵਿਆਹ ਮਾਮੇ ਦਾ ਵਿਆਹ ਹੈ ਮੈਂ ਉਸ ਦਿਨ ਤੇਰੇ ਘਰ 'ਚ ਹੋਵਾਂਗਾ ਜੇ ਇਸ ਦਿਨ ਮੈਂ ਤੇਰੇ ਘਰ 'ਚ ਹੋਣਾ ਚਾਹੀਦਾ ਹਾਂ ਮਿਲਨੀ ਮਿਲਨੀ ਆ ਤੁਸੀਂ ਚੰਗੇ ਹੋਣਾ ਹੀ ਹੋਣਾ ਆ ਹੰਨਾ ਨੂੰ ਫਿਰ ਇੱਕੋ ਹੀ ਪੁੱਤਰ ਥੋੜੀ ਮਿਲਿਆ ਉਹਦੇ ਬਾਅਦ ਚ ਹੰਨਾ ਦੇ ਹੋਰ ਵੀ ਬੱਚੇ ਹੋਏ ਜਦੋਂ ਜੋ ਅਸੀਂ ਪਰਮੇਸ਼ਵਰ ਤੋਂ ਮੰਗਿਆ ਪਰਮੇਸ਼ਵਰ ਤੇ ਲਈ ਹਾਜ਼ਰ ਕਰ ਦਿੰਨੇ ਆ ਤਾਂ ਪਰਮੇਸ਼ਵਰ ਕਦੀ ਕਿਸੇ ਦਾ ਉਧਾਰ ਨਹੀਂ ਰੱਖਦੇ ਆਪਣੇ ਸਿਰ ਤੇ ਕਿਸੇ ਦਾ ਉਪਕਾਰ ਕਿਸੇ ਦਾ ਅਹਿਸਾਨ ਪ੍ਰਭੂ ਆਪਣੇ ਸਿਰ ਤੇ ਨਹੀਂ ਰੱਖਦੇ ਪ੍ਰਭੂ ਉਹਨੂੰ ਦੁੱਗਣਾ ਚੌਗਣਾ 10 ਗੁਣਾ 100 ਗੁਣਾ 1000 ਗੁਣਾ ਕਰਕੇ ਦਿੰਦੇ ਐ ਇਸ ਲਈ ਕਦੀ ਵੀ ਪਰਮੇਸ਼ਵਰ ਦੇ ਘਰ ਦੇ ਵਿੱਚ ਕੋਈ ਵੀ ਪ੍ਰੋਮਿਸ ਕਰਨ ਲੱਗਿਆਂ ਸਰਫਾ ਨਾ ਕਰੋ ਤੇ ਆਪਣੀ ਸੁੱਖ ਨੂੰ ਪੂਰਾ ਜ਼ਰੂਰ ਕਰੋ ਜੋ ਵੀ ਤੁਸੀਂ ਪਰਮੇਸ਼ਵਰ ਦੇ ਅੱਗੇ ਸੁੱਖਦੇ ਆਂ ਆਓ ਭਾਈ ਇਹਦੀ 20 ਨੰਬਰ ਆਇਤ ਦੇ ਵਿੱਚ ਦੇਖੀਏ ਅਤੇ ਅਜਿਹਾ ਹੋਇਆ ਜੋ ਹੰਨਾ ਨੂੰ ਗਰਭ ਹੋਣ ਦੇ ਪਿੱਛੋਂ 7 ਦਿਨ ਪੂਰੇ ਹੋਏ ਤਾਂ ਪੁੱਤਰ ਜਣੀ ਉਹਦੇ ਬੇਟਾ ਪੈਦਾ ਹੋ ਗਿਆ ਹੁਣ ਅਤੇ ਉਹਦਾ ਨਾਮ ਸੈਮੂਅਲ ਧਰਿਆ ਕਿਉਂ ਜੋ ਉਹਨੇ ਆਖਿਆ ਭਈ ਮੈਂ ਉਹਨੂੰ ਯਹੋਵਾ ਕੋਲੋਂ ਮੰਗ ਕੇ ਲਿਆਇ ਹੁਣ 27 ਤੇ 28 ਨੰਬਰ ਆਇਤ ਦੇ ਵਿੱਚ ਆਜੋ ਮੈਂ ਇਸ ਮੁੰਡੇ ਦੇ ਲਈ ਬੇਨਤੀ ਕੀਤੀ ਸੀ ਕੀਤੀ ਇਸ ਲਈ ਮੈਂ ਵੀ ਇਹ ਯਹੋਵਾ ਨੂੰ ਦੇ ਦਿੱਤਾ ਹੈ ਜਿੰਨਾ ਚਿਰ ਉਹ ਜਿਉਂਦਾ ਹੈ ਯਹੋਵਾ ਦਾ ਦਿੱਤਾ ਹੋਇਆ ਰਹੇ ਅਤੇ ਉਸ ਨੇ ਯਹੋਵਾ ਨੂੰ ਉੱਥੇ ਮੱਥਾ ਟੇਕਿਆ ਹੁਣ ਉਹਨੇ ਕਿਹਾ ਪਰਮੇਸ਼ਵਰ ਨੇ ਆਪਣੇ ਵਾਅਦੇ ਨੂੰ ਪੂਰਾ ਕੀਤਾ ਤੇ ਮੈਂ ਵੀ ਆਪਣੇ ਵਾਅਦੇ ਨੂੰ ਪੂਰਾ ਕਰਾਂਗੀ ਤੇ ਉਹਨੇ ਫਿਰ ਆਪਣਾ ਬੱਚਾ ਪਰਮੇਸ਼ਵਰ ਨੂੰ ਦੇ ਦਿੱਤਾ ਤਲਿਕਾ ਫਿਰ ਉਹਨੇ ਮੱਥਾ ਟੇਕਿਆ ਬਹੁਤ سارے ਭੈਣ ਭਰਾ ਆ ਸੁੱਖ ਸੁੱਖ ਲੈਂਦੇ ਆ ਪੂਰੀ ਨਹੀਂ ਕਰਦੇ ਸੋਚ ਕੇ ਸੁੱਖੋ ਲੱਡੂ ਸੁਖਣ ਦੇ ਵਚਨ ਸੁਣ ਕੇ ਮੇਰੇ ਜੀਵਨ ਦੇ ਵਿੱਚ ਬਰਕਤ ਆਈ ਆ ਮੈਨੂੰ ਜੀਵਨ ਮਿਲਿਆ ਪੁੱਤਰ ਦੀ ਦਾਤ ਮਿਲੀ ਜਾਂ ਜੋ ਵੀ ਪ੍ਰਭੂ ਨੇ ਤੁਹਾਨੂੰ ਬles ਕੀਤਾ ਮੇਰੇ ਵਾਂਗੂ ਬਹੁਤ سارے ਲੋਕ ਪਰਮੇਸ਼ਵਰ ਦੇ ਵਚਨ ਨੂੰ ਸੁਣਨ ਤੇ ਇਦਾਂ ਦੇ ਜਿੰਨੇ ਵੀ ਸੁਣਨ ਸਾਰਿਆਂ ਦੇ ਜੀਵਨ ਚ ਸਤ ਸੰਗ ਵਾਲੀ ਗਵਾਹੀ ਬਣ ਜਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਕਿਉਂਕਿ ਦੇਖੋ ਲੱਡੂ ਮਾੜੇ ਨਹੀਂ ਆ ਬਹੁਤ ਵਧੀਆ ਇਹ ਖੁਸ਼ੀ ਦੇ ਵਿੱਚ ਹੀ ਆਉਣੇ ਲੱਡੂ ਖੋਜੇਵਾਲ ਚਰਚ ਤਾਂ ਮਸ਼ਹੂਰ ਆ ਕਈ ਵਾਰੀ 8 8 10 10 ਕੁਇੰਟਲ ਇੱਥੇ ਲੱਡੂ ਹੋ ਜਾਂਦੇ ਅਲਫਾਫੇ ਭਰ-ਭਰ ਕੇ ਵੰਡਣੇ ਪੈਂਦੇ ਇੱਕ ਇੱਕ ਦੋ ਦੋ ਵਾਲਾ ਕੰਮ ਨਹੀਂ ਆ ਪਰ ਇਹ ਵੀ ਸੋਚੋ ਨਾ ਆਪਾਂ ਲੱਡੂ ਖਾਧਾ ਤੇ ਸਵੇਰ ਨੂੰ ਨਹੀਂ ਤੇ ਪਰਸੋਂ ਨੂੰ ਲੱਡੂ ਖਤਮ ਪਰ ਪਰਮੇਸ਼ਵਰ ਦਾ ਵਚਨ ਸਦਾ ਤਿੱਕਰ ਕਾਰਕਾਇਮ ਰਹਿੰਦਾ ਹੈ ਸੋ ਲੱਡੂ ਵੰਡਣ ਦੇ ਨਾਲੋਂ ਪਰਮੇਸ਼ਵਰ ਦਾ ਵਚਨ ਵੰਡਣਾ ਭਲਾ ਹੈ ਸੁਖਣਾ ਹੈ ਤਾਂ ਪਰਮੇਸ਼ਵਰ ਦਾ ਵਚਨ ਸੁਖੋ ਮੰਗਣਾ ਹੈ ਤਾਂ ਪਰਮੇਸ਼ਵਰ ਤੋਂ ਬਰਕਤ ਦੇ ਲਈ ਇਹ ਮੰਗੋ ਕਿ ਪ੍ਰਭੂ ਮੈਂ ਇੰਨੇ ਲਿਟਰੇਚਰ ਦੀ ਸੇਵਾ ਲਵਾਂਗਾ ਮੈਂ satsang ਕਰਾਉਣ ਦੀ ਸੇਵਾ ਲਵਾਂਗਾ ਮੈਂ ਬੱਸਾਂ ਤੇਰੇ ਘਰ ਦੇ ਵਿੱਚ ਲੋਕਾਂ ਦੀ ਭਰ-ਭਰ ਕੇ ਲੈ ਕੇ ਆਉਣ ਦੀ ਸੇਵਾ ਲਵਾਂਗਾ ਮਤਲਬ ਐ ਨਾ ਕਰੇ ਪਰ ਜਦੋਂ ਅਸੀਂ ਪੂਰਾ ਕਰੀਏ ਤੇ ਉਹ ਓਦਾਂ ਦੀਆਂ ਹਜ਼ਾਰਾਂ ਹੀ ਬਰਕਤਾਂ ਨੂੰ ਹੋਰ ਜਨਮ ਦੇ ਦਵੇ ਹallelujah ਸਮਝ ਰਹੇ ਹੋ ਤੁਸੀਂ ਤੁਸੀਂ ਦੇਖੋ ਹੰਨਾ ਦੀ ਪ੍ਰਾਰਥਨਾ ਦੇ ਵਿੱਚ ਕਿੰਨੀ ਸਮਰਥਿਆ ਉਹਨੇ ਪਰਮੇਸ਼ਵਰ ਦੀ ਹਸੂਰੀ ਵਿੱਚ ਰੂਹ ਤੇ ਸੱਚਾਈ ਨਾਲ ਪ੍ਰਾਰਥਨਾ ਕੀਤੀ ਅੱਜ ਜੇਕਰ ਤੁਹਾਡੀਆਂ ਵੀ ਕੁੱਖਾਂ ਚਾਹੇ ਜਿਸਮਦਿਆਂ ਚਾਹੇ ਆਤਮਾ ਦੀਆਂ ਜੇਕਰ ਬੰਦਿਆ ਅੱਜ ਪਰਮੇਸ਼ਵਰ ਦੇ ਅੱਗੇ ਸੁੱਖ ਲਵੋ ਜੋ ਸੁੱਖ ਹੁੰਦਾ ਆ ਮੰਗ ਲਵੋ ਜੋ ਮੰਗ ਹੁੰਦਾ ਆ ਅੱਜ ਉਹ ਖੁੱਖਾਂ ਖੁੱਲ ਜਾਣੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਜਦੋਂ ਪ੍ਰਭੂ ਜੀ ਦੇ ਦਾਸ ਨੇ ਤੇ ਆ ਅਸਲੀ ਹਜ਼ੂਰੀ ਦੇ ਵਿੱਚ ਹੰਨਾ ਦੇ ਵਾਂਗ ਦੁਆ ਕਰੋ ਹੱਥ ਚੱਕ ਕੇ ਦਿਲ ਖੋਲ ਕੇ ਦੁਆ ਕਰਿਓ ਤੁਹਾਡੇ ਲਈ ਜਦੋਂ ਇੱਥੇ ਹੰਨਾ ਨੂੰ ਵੀ ਪਰਮੇਸ਼ਵਰ ਦੇ ਜਨ ਨਹੀਂ ਕਿਹਾ ਸੀਗਾ 17 ਨੰਬਰ ਆਇਤ ਦੇ ਵਿੱਚ ਲਿਖਿਆ ਤਦ ਏਲੀ ਨੇ ਉੱਤਰ ਦਿੱਤਾ ਤੇ ਆਖਿਆ ਸੁਖ ਸਾਧ ਨਾਲ ਜਾ ਅਤੇ ਇਜ਼ਰਾਈਲ ਦਾ ਪਰਮੇਸ਼ਵਰ ਤੇਰੀ ਅਰਜ਼ੋਈ ਪੂਰੀ ਕਰੇ ਜੋ ਤੇ ਮੰਗੀ ਹੈ ਉਹਨੇ ਆਖਿਆ ਤੇਰੀ ਦਇਆ ਤੇਰੀ ਟੈਲਣ ਉੱਤੇ ਹੋਵੇ ਤਾਂ ਉਸ ਤੀਵੀ ਨੇ ਜਾ ਕੇ ਰੋਟੀ ਖਾਧੀ ਅਤੇ ਫਿਰ ਉਹਦਾ ਮੂੰਹ ਉਦਾਸ ਨਾ ਰਿਹਾ ਅਰਦਾਸ ਕਿਦੇ ਅੱਗੇ ਕੀਤੀ ਆ ਪਰਮੇਸ਼ਵਰ ਦੇ ਅੱਗੇ ਬਰਕਤ ਕਿੰਨੇ ਬੋਲੀ ਆ ਪਰਮੇਸ਼ਵਰ ਦੇ ਜਾਣ ਨੇ ਤੇ ਬਰਕਤ ਨੂੰ ਕਨਸੀਵ ਕਿੰਨੇ ਕੀਤਾ ਆ ਆਪਣੇ ਅੰਦਰ ਕਿੰਨੇ ਲੈ ਲਿਆ ਆ ਹੰਨਾ ਨੇ ਉਹਨੇ ਕਿਹਾ ਹੋ ਵੀ ਉਹਨੇ ਰিসিਵ ਕਰ ਲਈ ਬਰਕਤ ਉਹਨੇ ਸ਼ਬਦ ਨੂੰ ਆਪਣੇ ਗਰਭ ਦੇ ਅੰਦਰ ਲੈ ਲਿਆ ਤੇ ਸ਼ਬਦ ਨੇ ਫਿਰ ਗਰਭ ਧਾਰ ਲਿਆ ਅਰ ਵੀ ਨੰਬਰ ਆਇਆ ਤੇ ਚਾਪਾ ਦੇਖਿਆ ਕਿ ਜਦੋਂ ਸਮਾਂ ਪੂਰਾ ਹੋਇਆ ਤੇ ਪੁੱਤਰ ਜਨਮ ਸੋ ਅੱਜ ਵੀ ਜਦੋਂ ਪਰਮੇਸ਼ਵਰ ਦੇ ਅੱਗੇ ਤੁਸੀਂ ਦੁਆ ਕਰਨੀ ਹੈ ਕਿ ਪ੍ਰਭੂ ਜੀ ਸਾਡਾ ਕੰਮ ਹੋ ਜਵੇ ਪ੍ਰਭੂ ਜੀ ਦੇ ਦਾਸ ਨੇ ਤੁਹਾਡੇ ਉੱਤੇ ਬਰਕਤ ਬੋਲ ਦੇਣੀ ਹੈ ਕਿ ਪ੍ਰਭੂ ਨੇ ਤੁਹਾਡੇ ਜੀਵਨ 'ਚ ਬਰਕਤ ਨੂੰ ਖੋਲ੍ਹੇ ਜਾਣ ਦਿਓ ਤੁਸੀਂ ਉਸ ਬਰਕਤ ਦੇ ਅੱਖਰ ਨੂੰ ਪੜ੍ਹ ਲਿਓ ਆਪਣੇ ਆਤਮਾ ਦੇ ਗਰਭ ਦੇ ਅੰਦਰ ਲੈ ਲਿਓ ਔਰ ਜਦੋਂ ਸਮਾ ਪੂਰਾ ਹੋ ਜਾਊਗਾ ਉਹ ਬਰਕਤ ਜਨਮ ਲਾਊਗੀ ਫਿਰ ਹੰਨਾ ਦੇ ਵਾਂਗ ਮਹਿਮਾ ਕਰਦੇ ਹੋਏ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆਇਓ ਹallelujah